ਗੱਲ ਮੰਨ ਲੈ, ਗੱਲ ਮੰਨ ਲੈ ਦਿਲਾ ਤੂੰ ਮੇਰੇ, ਇਹ ਵੋਟ ਮੈਂ ਜ਼ਰੂਰ ਪਾਉਣੀ ਆ, ਇਹ ਵੋਟ ਮੈਂ ਜ਼ਰੂਰ ਪਾਉਣੀ ਆ, ਮੇਰੀ ਵੋਟ ਹੈ, ਓਏ। ਮੇਰੀ ਵੋਟ ਹੈ ਅਮਾਨਤ ਦੇਸ਼ ਦੀ, ਇਹਦੇ ਨਾਲ ਹੀ ਤਰੱਕੀ ਹੋਣੀ ਆ। ਇਹ ਵੋਟ ਮੈਂ ਜ਼ਰੂਰ ਪਾਉਣੀ ਆ, ਗੱਲ ਮੰਨ ਲੈ। ਵੋਟ ਤੇਰਾ ਦਿਲ ਵੀਰਾ, ਵੋਟ ਤੇਰੀ ਸ਼ਾਨ ਹੈ। ਵੋਟ ਤੇਰੀ ਸ਼ਾਨ ਹੈ, ਵੋਟ ਤੇਰੀ ਸ਼ਾਨ ਹੈ। ਵੋਟ ਨਾਲ ਹੀ ਜਿਉਂਦਾ ਸਾਡਾ ਸੰਵਿਧਾਨ ਹੈ। ਸਾਡਾ ਸੰਵਿਧਾਨ ਹੈ, ਸਾਡਾ ਸੰਵਿਧਾਨ ਹੈ। ਵੋਟ ਤੇਰਾ ਦਿਲ ਵੀਰਾ, ਵੋਟ ਤੇਰੀ ਸ਼ਾਨ ਹੈ। ਵੋਟ ਨਾਲ ਹੀ ਜਿਉਂਦਾ ਸਾਡਾ ਸੰਵਿਧਾਨ ਹੈ। ਡੰਕੇ ਦੀ ਚੋਟ ਉੱਤੇ, ਓਏ, ਡੰਕੇ ਦੀ ਚੋਟ ਉੱਤੇ ਗੱਲ ਇਹ ਸੁਣਾਉਣੀ ਆ ਕਿ ਵੋਟ ਮੈਂ ਜ਼ਰੂਰ ਪਾਉਣੀ ਆ, ਕਿ ਵੋਟ ਮੈਂ ਜ਼ਰੂਰ ਪਾਉਣੀ ਆ, ਗੱਲ ਮੰਨ ਲੈ। ਸਾਰਾ ਹੀ ਵਿਕਾਸ ਹੈ। ਵੋਟ ਵਿੱਚ ਖੁਸ਼ੀ ਤੇਰੀ, ਵੋਟ ਤੇਰੀ ਆਸ ਹੈ। ਵੋਟ ਵਿੱਚ ਲੁਕਿਆ ਸਾਰਾ ਹੀ ਵਿਕਾਸ ਹੈ। ਘਰ ਘਰ ਵਿੱਚ, ਓਏ, ਘਰ ਘਰ ਵਿੱਚ ਅਲਖ ਜਗਾਉਣੀ ਆ ਕਿ ਵੋਟ
ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਸਾਰੇ ਜਾਣਦੇ ਹੈ ਕਿ ਜਿਹੜੇ ਆਪਣੇ ਲੋਕ ਸਭਾ ਚੁਣਾਵ ਹੋ ਰਹੇ 2024 ਦੇ, ਉਸ ਦੇ ਪੰਜਾਬ ਦੇ ਆਖਰੀ ਫੇਜ਼ ਦੇ ਵਿੱਚ, ਸੱਤਵੇਂ ਫੇਜ਼ ਦੇ ਵਿੱਚ ਚੁਣਾਵ ਹੋਣੇ ਨੇ। ਇਹਨਾਂ ਚੋਣਾਂ ਦੀ ਪ੍ਰਕਿਰਿਆ ਦੇ ਸੰਬੰਧ ਦੇ ਵਿੱਚ ਹੀ ਅੱਜ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਅੱਜ ਮਿਤੀ 7 ਮਈ ਤੋਂ ਲੈ ਕੇ 14 ਮਈ ਤੱਕ ਇਹਨਾਂ ਦੇ ਨੋਮੀਨੇਸ਼ਨਸ ਐਕਸੈਪਟ ਕੀਤੇ ਜਾਣਗੇ ਕੈਂਡੀਡੇਟਸ ਦੇ। ਅੱਜ ਮਿਤੀ 7 ਤਰੀਕ ਨੂੰ ਸਾਡੇ ਕੋਲ ਇੱਕ ਨੋਮੀਨੇਸ਼ਨ ਆਇਆ ਹੈ ਤੇ ਇਸੇ ਤਰ੍ਹਾਂ ਜੋ ਵੀ ਨੋਮੀਨੇਸ਼ਨਸ ਆਣਗੇ, ਅਸੀਂ ਰੋਜ਼ਾਨਾ ਲਿਸਟ ਸ਼ੇਅਰ ਕਰਾਂਗੇ। ਨਾਲ ਹੀ ਨਾਲ ਸਾਰੇ ਕੈਂਡੀਡੇਟਸ ਦਾ ਐਫੀਡੇਵਿਟ ਜੋ ਹੈ, ਉਹ ਸਾਡੇ ਨੋਟਿਸ ਬੋਰਡ ਤੇ ਵੀ ਅਪਲੋਡ ਹੋਏਗਾ ਤੇ ECI ਦੀ ਵੈਬਸਾਈਟ ਤੇ ਵੀ ਅਵੇਲੇਬਲ ਹੋਏਗਾ।
ਨਾਲ ਹੀ ਮੈਂ ਹੁਸ਼ਿਆਰਪੁਰ ਦੇ ਸਾਰੇ ਵੋਟਰਸ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਆਉਣ ਵਾਲੀ 1 ਜੂਨ ਨੂੰ ਆਪਣੀ ਵੋਟ ਜ਼ਰੂਰ ਪਾਓ। ਇਸ ਦੇ ਲਈ ਸਮੂਹ ਹੁਸ਼ਿਆਰਪੁਰ ਦੀ ਚੋਣ ਵਾਲੀ ਟੀਮ ਵੱਲੋਂ ਬਹੁਤ ਤਿਆਰੀਆਂ ਕੀਤੀਆਂ ਗਈਆਂ ਨੇ। ਅਸੀਂ ਸਾਰੇ ਬੂਥਾਂ ਦੇ ਉੱਤੇ ਇੰਸ਼ੋਰ ਕਰ ਰਹੇ ਹਾਂ ਕਿ ਉੱਥੇ ਵੋਟਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪੇਸ਼ ਨਾ ਆਏ। ਹਰ ਬੂਥ ਦੇ ਉੱਤੇ ਅੱਛਾ ਪੀਣ ਵਾਲਾ ਪਾਣੀ, ਗਰਮੀ ਤੋਂ ਬਚਣ ਲਈ ਛਾਂ, ਪੱਖੇ, ਕੂਲਰ, ਅਸੀਂ ਸਾਰੇ ਇੰਤਜ਼ਾਮ ਕਰ ਰਹੇ ਹਾਂ। ਪਰ ਹੁਣ ਕੇਵਲ ਵੋਟਰਸ ਨੂੰ ਇਹ ਅਪੀਲ ਹੈ ਕਿ ਆਪਣਾ ਅਧਿਕਾਰ ਸਮਝਦੇ ਹੋਏ ਤੇ ਇਸ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ 1 ਜੂਨ ਨੂੰ ਆਪਣੀ ਵੋਟ ਜ਼ਰੂਰ ਪਾਓ ਤੇ ਆਪਣੀ ਪਸੰਦ ਦੀ ਸਰਕਾਰ, ਜਿਸ ਨੂੰ ਵੀ ਤੁਸੀਂ ਸਮਝਦੇ ਹੋ ਕਿ ਰਿਸਪੌਂਸਿਬਲ ਹੈ, ਜਿਸ ਨੇ
ਗਿਣਤੀ ਕਿੰਨੇ? ਹੁਸ਼ਿਆਰਪੁਰ ਵਿੱਚ ਦੋ ਤਿੰਨ ਪੋਲਿੰਗ ਬੂਥ ਹੈਗੇ ਜਿਹੜਾ
ਕੁੱਲ 299 ਅਸੀਂ ਵਲਨਰੇਬਲ ਪੋਲਿੰਗ ਸਟੇਸ਼ਨ ਆਈਡੈਂਟੀਫਾਈ ਕੀਤੇ ਨੇ, 299। ਇਹ ਉਹ ਪੋਲਿੰਗ ਸਟੇਸ਼ਨਸ ਹੈ ਜਿੱਥੇ ਪਾਸਟ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਹਿਸਟਰੀ ਰਹੀ ਹੈ ਜਾਂ ਫਿਰ ਉੱਥੇ ਕੁਝ ਇਸ ਤਰ੍ਹਾਂ ਦੇ ਤੱਤਵ ਨੇ ਜੋ ਸਾਨੂੰ ਲੱਗਦਾ ਹੈ ਕਿ ਵੋਟਰਸ ਨੂੰ ਇਨਫਲੂਐਂਸ ਕਰ ਸਕਦੇ ਹੈ ਵੋਟ ਪਾਉਣ ਦੇ ਵਿੱਚ। ਪਰ ਇਹ ਇੱਕ ਡਾਇਨਾਮਿਕ ਪ੍ਰੋਸੈਸ ਹੈ, ਮੈਂ ਕਹਾਂਗੀ, ਇਹ ਗਿਣਤੀ ਵੱਧ ਵੀ ਸਕਦੀ ਹੈ, ਘਟ ਵੀ ਸਕਦੀ ਹੈ। ਜਿਵੇਂ ਜਿਵੇਂ ਸਾਨੂੰ ਲੱਗੇਗਾ ਕਿ ਇਹ ਬੂਥ ਦੇ ਵਿੱਚ ਕੋਈ ਵਲਨਰੇਬਲ ਪਾਕਟ ਹੈ ਜਾਂ ਫਿਰ ਕੋਈ ਬੰਦਾ ਇਸ ਤਰ੍ਹਾਂ ਦਾ ਹੈ ਜੋ ਕਿਸੇ ਨੂੰ ਇਨਫਲੂਐਂਸ ਕਰ ਸਕਦਾ ਹੈ, ਅਸੀਂ ਆਪਣੀ ਇਹ ਗਿਣਤੀ ਵਧਾ ਵੀ ਦੇਵਾਂਗੇ।
ਜਿਹੜੇ ਸੀਨੀਅਰ ਸਿਟੀਜ਼ਨ ਆ, ਉਹਨਾਂ ਲਈ ਕੋਈ?
ਸੀਨੀਅਰ ਸਿਟੀਜ਼ਨਸ ਲਈ ਮੈਂ ਪਹਿਲਾਂ ਵੀ ਸ਼ੇਅਰ ਕੀਤੀ ਸੀ, 85, 85 ਤੋਂ ਵੱਧ ਉਮਰ ਵਾਲੇ ਸੀਨੀਅਰ ਸਿਟੀਜ਼ਨ ਲਈ ਇੱਕ ਸਪੈਸ਼ਲ ਸੁਵਿਧਾ ਹੈ ਕਿ ਉਹ ਆਪਣੇ ਘਰ ਤੋਂ ਵੀ ਵੋਟ ਪਾ ਸਕਦੇ ਹਨ। ਇਸ ਦੇ ਲਈ ਸਾਡੇ BLOs ਉਹਨਾਂ ਸੀਨੀਅਰ ਸਿਟੀਜ਼ਨਸ ਕੋਲ ਜਾ ਰਹੇ ਹਨ, ਉਹਨਾਂ ਦੀ ਕੰਸੈਂਟ ਲੈ ਰਹੇ ਹਨ ਕਿ ਕੀ ਤੁਸੀਂ ਬੂਥ ਤੇ ਆ ਕੇ ਵੋਟ ਪਾਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਆਪਣੇ ਘਰ ਤੋਂ ਵੋਟ ਪਾਣਾ ਚਾਹੁੰਦੇ ਹੋ। ਜੇਕਰ ਉਹ ਆਪਣੇ ਘਰ ਤੋਂ ਵੋਟ ਪਾਣਾ ਚਾਹੁੰਦੇ, ਇੱਕ ਫਾਰਮ 12D ਹੈ, ਉਹ ਸਾਨੂੰ ਭਰ ਕੇ ਦੇ ਸਕਦੇ ਹੈ। ਇਹ ਸੁਵਿਧਾ PWD voters ਲਈ ਵੀ ਅਵੇਲੇਬਲ ਹੈ, ਜੋ ਵੀ 40% ਤੋਂ ਵੱਧ ਹੈਂਡੀਕੈਪ ਹੈ। ਤੇ ਇਲੈਕਸ਼ਨ ਤੋਂ ਪਹਿਲਾਂ, 1 ਤਾਰੀਖ ਤੋਂ ਪਹਿਲਾਂ ਸਾਡੀ ਪੋਲਿੰਗ ਟੀਮ ਉੱਥੇ ਜਾਏਗੀ। ਅਸੀਂ ਇਸ ਦੀ ਬਕਾਇਦਾ ਸਾਰੀ ਸੂਚਨਾ ਪੋਲੀਟੀਕਲ ਪਾਰਟੀਆਂ ਨੂੰ ਵੀ ਦੇਵਾਂਗੇ, ਵੀਡੀਓਗ੍ਰਾਫੀ ਵੀ ਕਰਾਵਾਂਗੇ, ਸਿਕਿਉਰਿਟੀ ਵੀ ਹੋਏਗੀ ਤੇ ਉਹਨਾਂ ਦੇ ਘਰ ਤੋਂ ਹੀ ਉਹਨਾਂ ਦੀ ਪੋਸਟਲ ਬੈਲਟ ਰਾਹੀਂ ਵੋਟ ਪਵਾਈ ਜਾਏਗੀ। ਇਸ ਤੋਂ ਇਲਾਵਾ ਸਾਰੇ ਬੂਥਸ ਦੇ ਉੱਤੇ ਸਾਡੇ ਵੋਲੰਟੀਅਰਸ ਮੌਜੂਦ ਨੇ। ਸੀਨੀਅਰ ਸਿਟੀਜ਼ਨ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੁਵਿਧਾ ਚਾਹੀਦੀ ਹੈ, ਉਹ ਭਾਵੇਂ ਆਉਣ ਜਾਣ ਲਈ ਗੱਡੀ ਹੈ, ਕੋਈ ਹੈਲਪ ਹੈ, ਵੀਲ ਚੇਅਰ ਹੈ, ਉਹ ਸਾਰੀ ਉਹਨਾਂ ਲਈ ਅਵੇਲੇਬਲ ਹੈ ਤੇ ਇਹ ਸੇਮ ਸੁਵਿਧਾ ਸਾਰੇ PWD voters ਲਈ ਵੀ ਅਵੇਲੇਬਲ ਹੈ।
Thank you.